ਇਹ ਅੱਡਾ ਕੋਟ ਫਤੂਹੀ, ਬਲਾਕ ਮਾਲਪੁਰ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਜੀ। ਇਹ ਨੌਜਵਾਨ ਮੁੰਡਾ ਹਰ ਰੋਜ਼ ਦਾ ਇਹਦਾ ਕੰਮ ਇੱਥੇ ਆ ਕੇ ਰੋਡ ਦੇ ਉੱਤੇ ਭੰਗੜਾ ਪਾਉਂਦਾ। ਮੀਂਹ ਬੜੇ ਜ਼ੋਰ ਨਾਲ ਲੱਗਾ ਵਾ, ਇਹਦੀ ਸਿਹਤ 'ਤੇ ਕੋਈ ਅਸਰ ਨਹੀਂ ਲੱਗਾ ਜਾਂ ਨਹੀਂ ਲੱਗਾ। ਕੋਈ ਦੇਖਣ ਨੂੰ ਇੱਦਾਂ ਇੰਝ ਮਹਿਸੂਸ ਕੀਤਾ ਜਾ ਸਕਦਾ ਕਿ ਇਹਨੂੰ ਵੀ ਕੋਈ ਰੱਬ ਦੀ ਮਾਰ ਪਈ ਹੋਊ ਆ, ਕਿ ਕੋਈ ਇਹ ਦਿਮਾਗੀ ਹਾਲਤ ਮੈਨੂੰ ਇਹਦੀ ਠੀਕ ਨਹੀਂ ਲੱਗਦੀ। ਤਾਂ ਇੰਨਾ ਮੀਂਹ ਪੈ ਰਿਹਾ, ਕੋਲ ਸ਼ੈੱਡ ਵੀ ਹੈ, ਸ਼ੈੱਡ ਦੇ ਵਿੱਚ ਨਹੀਂ ਜਾਂਦਾ। ਉਹ ਰੋਜ਼ਾਨਾ ਹੀ ਕਹਿੰਦੇ ਇੱਥੇ ਸੜਕ ਦੇ ਉੱਤੇ ਇੱਦਾਂ ਭੰਗੜਾ ਪਾਉਂਦਾ ਰਹਿੰਦਾ। ਐਕਸ਼ਨ ਇਹਦੇ ਦੇਖੋ ਐਕਟਰਾਂ ਵਾਲੇ ਆ, ਐਕਸ਼ਨਾਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਦੇਖੋ ਕਿੰਨੀ ਸਪੀਡ ਦੇ ਨਾਲ ਇਹ ਭੰਗੜਾ ਪਾਉਂਦਾ। ਦੇਖੋ ਹੱਥ ਪੈਰ ਇਹਦੇ ਕਿੰਨੇ ਤੇਜ਼ ਇਹਦੇ ਹਿਲਦੇ ਆ। ਇਹ ਡਿਸਟ੍ਰਿਕਟ ਹੁਸ਼ਿਆਰਪੁਰ ਦਾ ਇਹ ਕਸਬਾ ਅੱਡਾ ਕੋਟ ਫਤੂਹੀ, ਬਲਾਕ ਮੌਰ, ਤਹਿਸੀਲ ਗੜ੍ਹਸ਼ੰਕਰ ਵਾ ਜੀ। ਤੇ ਕਹਿੰਦੇ ਜਦੋਂ ਕੋਈ ਵਕਤ ਦੀ ਮਾਰ ਪੈਂਦੀ ਇਨਸਾਨ ਨੂੰ, ਚੰਗੀ ਪਵੇ ਮਾੜੀ ਪਵੇ ਆ, ਕੋਈ ਇਹਦਾ ਵੀ ਦਿਮਾਗ ਦਾ ਨਟ ਬੋਲਟ ਇਹ ਪਰਮਾਤਮਾ ਨੇ ਢਿੱਲਾ ਕਰ ਦਿੱਤਾ। ਨੌਜਵਾਨ ਆ, ਕੰਮ ਕਾਰ ਕਰਨ ਵਾਲਾ ਵਾ, ਪਰ ਇਹ ਹੁਣ ਇਹੋ ਹੀ ਕੰਮ ਕਰਦਾ ਇੱਥੇ ਆ ਕੇ। ਇਹਨੂੰ ਕੋਈ ਪਤਾ ਨਹੀਂ ਮੀਂਹ ਪੈਂਦਾ ਨਹੀਂ ਪੈਂਦਾ, ਤੇ ਆਪਣੀ ਮਸਤੀ ਦੇ ਵਿੱਚ ਲੱਗਾ ਵਾ। ਮਸਤਾਨਾ ਹੀ ਬਣ ਗਿਆ ਹੁਣ। ਦੇਖੋ, ਐਨ ਮਸਤਾਨਿਆਂ ਵਾਂਗੂ ਹੀ ਕਰਦਾ ਵਾ, ਕੋਈ ਆਲਾ ਦੁਆਲਾ ਨਹੀਂ ਦਿਖਦਾ, ਪਰ ਇੰਨਾ ਵਾਹਿਗੁਰੂ ਦਾ ਸ਼ੁਕਰ ਕਿ ਸਾਈਡ 'ਤੇ ਖੜ੍ਹਾ ਵਾ, ਕੋਈ ਰੋਡ ਦੇ ਉੱਤੇ ਗੱਡੀ ਵੀ ਵੱਜ ਸਕਦੀ ਆ। ਵਾਹਿਗੁਰੂ ਭਲਾ ਹੀ ਕਰੇ।